ਕਰਦਾ ਬਾਈ ਬਿੰਨੂ ਢਿੱਲੋਂ ਜੀ।
ਮੰਚ ਤੇ ਸੁਸ਼ੋਭਿਤ, ਵਾਹਿ ਕੀ ਬਾਤ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮੰਚ ਤੇ ਸੁਸ਼ੋਭਿਤ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਵਿਧਾਨ ਸਭਾ ਸਪੀਕਰ ਮਾਨਯੋਗ ਕੁਲਤਾਰ ਸਿੰਘ ਸੰਧਵਾਂ ਸਾਹਿਬ, ਮੇਰੇ ਛੋਟੇ ਵੀਰ ਕਰਮਜੀਤ ਅਨਮੋਲ ਦੇਵ ਖਰੋੜ ਤੇ ਮੰਚ ਤੇ ਸੁਸ਼ੋਭਿਤ ਸਾਰੇ ਐਮਐਲਏ ਸਹਿਬਾਨ ਤੇ ਸਭ ਤੋਂ ਪਤਵੰਤੇ ਤੁਸੀਂ ਮੇਰੇ ਭੈਣ ਭਰਾ ਬਜ਼ੁਰਗ ਮਾਤਾਵਾਂ, ਇੱਕ ਵਾਰੀ ਫਤਿਹ ਦੀ ਸਾਂਝ ਪਾਓ ਗੱਜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਭਾਸ਼ਣ ਨਹੀਂ ਦੇਣਾ ਆਉਂਦਾ, ਮੈਂ ਦੇਸੀ ਜਿਹਾ ਬੰਦਾ, ਤੁਹਾਡੇ ਨਾਲ ਦੇਸੀ ਦੋ ਕੁ ਗੱਲਾਂ ਕਰਨੀਆਂ ਨੇ। ਮੈਂ ਕਰਮਜੀਤ ਅਨਮੋਲ, ਅਸੀਂ ਬਹੁਤ ਟਾਈਮ ਜਾਣੀ ਦੀ ਆਲਮੋਸਟ ਲਾ ਲਓ ਜੇ ਪੈਂਤੀ ਸਾਲ ਅਸੀਂ ਇਕੱਠੇ ਕੱਟੇ ਐ। ਤੇ ਇਹ ਮਾਨ ਸਾਹਿਬ ਦਾ, ਮੈਂ ਸੀਐਮ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ, ਇਹਨਾਂ ਨੇ ਆਪਣੇ ਵਰਗਾ ਕੈਂਡੀਡੇਟ ਤੁਹਾਨੂੰ ਫਰੀਦਕੋਟ ਨੂੰ ਦਿੱਤਾ। ਗੱਡ ਕੇ ਤਾੜੀ ਮਾਰ ਲਓ, ਸੱਚੀ ਕਹਿਣਾ ਇਦੋਂ ਵਧੀਆ ਕੈਂਡੀਡੇਟ ਤੁਹਾਡੇ ਵਾਸਤੇ ਨਹੀਂ ਸੀ ਹੋ ਸਕਦਾ। ਪੈਂਤੀ ਸਾਲ ਅਸੀਂ ਇਕੱਠਿਆਂ ਨੇ ਲਾਏ ਨੇ ਜੀ। ਪੈਂਤੀ ਸਾਲ ਦੇ ਵਿੱਚ ਅਸੀਂ ਜੱਦੀ ਪੁਸ਼ਤੀ ਕੋਈ ਕਾਰਾਂ ਨਹੀਂ ਲੈ ਲਈਆਂ, ਅਸੀਂ ਬੜੀ ਰਗੜਾਈ ਕਰਾਈ ਆਪਦੀ। ਪਹਿਲਾਂ ਸਾਨੂੰ ਰਿਕਸ਼ਿਆਂ ਤੇ ਵੀ ਸਾਨੂੰ ਚੜ੍ਹਨਾ ਆਉਂਦਾ, ਸਾਈਕਲਾਂ ਤੇ ਵੀ ਰਹੇ ਹਾਂ, ਬੱਸਾਂ 'ਚ ਵੀ ਧੱਕੇ ਖਾਧੇ ਨੇ। ਹੌਲੀ ਹੌਲੀ ਵਾਹਿਗੁਰੂ ਨੇ ਕਾਰਾਂ ਵਾਲੇ ਤੁਹਾਡੀ ਬਦੌਲਤ ਬਣਾਇਆ, ਹਨਾ। ਸੋ ਸਾਰੇ ਦੁੱਖ ਜਾਣਨ ਵਾਲਾ ਕਰਮਜੀਤ ਅਨਮੋਲ ਮੇਰਾ ਵੀਰ ਤੁਹਾਡੇ ਵਿਚਕਾਰ ਬੈਠਾ, ਮੈਂ ਇਹਦੇ ਕਰਕੇ ਆਇਆ। ਏਦੂ ਵਧੀਆ ਇਨਸਾਨ ਨਹੀਂ ਕੋਈ ਹੋ ਸਕਦਾ, ਸੱਚੀ ਗੱਲ ਹੈ। ਕਿਉਂਕਿ ਜਿੰਨੇ ਵਾਰੀ ਵੀ ਸਾਡੀ ਸ਼ੂਟਿੰਗਾਂ ਸ਼ਾਟਿੰਗਾਂ ਹੁੰਦੀ, ਛੋਟੇ ਜਿਹੇ ਐਗਜ਼ਾਮਪਲ ਦਿੰਨਾ, ਇਹ ਬਾਈ ਦੇ ਹਿੱਸੇ ਆਇਆ ਕਰਮਜੀਤ ਅਨਮੋਲ ਦੇ। ਜਿੰਨੇ ਵਾਰੀ ਵੀ ਚੰਡੀਗੜ੍ਹ ਦੇ ਆਲੇ ਦੁਆਲੇ ਵੀਹ ਕਿਲੋਮੀਟਰ ਜਾਂ ਪੈਂਤੀ ਕਿਲੋਮੀਟਰ ਦੇ ਆਲੇ ਦੁਆਲੇ ਜਿੱਥੇ ਸਾਡੀ ਸ਼ੂਟਿੰਗ ਹੁੰਦੀ ਸੀ, ਬਾਈ ਸ਼ੂਟਿੰਗ ਦੇ ਵਿੱਚ ਹੋਵੇ ਨਾ ਹੋਵੇ ਕਰਮਜੀਤ ਅਨਮੋਲ, ਪਰ ਸਾਡਾ ਵੀਹ ਪੱਚੀ ਜਾਣਿਆਂ ਦਾ ਖਾਣਾ ਕਰਮਜੀਤ ਅਨਮੋਲ ਦੇ ਘਰੋਂ ਆਉਂਦਾ ਸੀ। ਇਹ ਇਹ ਬਾਈ ਦੇ ਹਿੱਸੇ ਆਇਆ ਹੈ। ਗੱਡ ਕੇ ਤਾੜੀ ਮਾਰ ਦਿਓ ਕਰਮਜੀਤ ਅਨਮੋਲ ਵਾਸਤੇ। ਸੋ ਇਹੀ ਉਮੀਦ ਕਰਦਾ ਵੀ ਤੁਸੀਂ ਬਹੁਤ ਫਰਕ ਨਾਲ ਐਂ ਹੀ ਆਪਾਂ ਇਕੱਠੇ ਹੋਵਾਂਗੇ, ਐਂ ਢੋਲ ਵੱਜਦੇ ਆਉਣਗੇ, ਕਰਮਜੀਤ ਵੀਰੇ ਨੂੰ ਬੜੇ ਫਰਕ ਨਾਲ ਜਿਤਾ ਕੇ ਲੈ ਕੇ ਆਉਣਾ। ਤੇ ਮਾਨ ਸਾਹਿਬ ਬਾਰੇ ਤੁਸੀਂ ਜਾਣਦੇ ਹੋ ਸਾਰਾ ਕੁਝ ਬਾਖੂਬੀ। ਮਾਨ ਸਾਹਿਬ ਆਪਣੀਆਂ ਵਿਚਾਰਾਂ ਰੱਖਣਗੇ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਹਨਾ। ਤੇ ਕਿਉਂਕਿ ਮਾਨ ਸਾਹਿਬ ਨੂੰ ਕੱਲੀ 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 ਜੜ ਤੋਂ ਪਤਾ ਹੈ, ਔਰ ਮਾਨ ਸਾਹਿਬ ਵਰਗੇ ਸਾਡੇ ਯੁਵਾ ਨੇਤਾ ਔਰ ਪੰਜਾਬ ਦੇ ਮੁਖੀ ਮੁਖੀ, ਇਹ ਤੁਹਾਡੀ ਬਦੌਲਤ, ਸੱਚੀ ਕਹਿਣਾ, ਤੁਸੀਂ ਕੱਲੀ ਕੱਲੀ ਵੋਟ ਪਾ ਕੇ, ਜਿਵੇਂ ਸਾਨੂੰ ਕੱਲਾ ਕੱਲਾ ਟਿਕਟ ਲੈ ਕੇ ਸਾਨੂੰ ਜਦੋਂ ਸਾਨੂੰ ਦੇਖਦੇ ਹੋ ਸਿਨੇਮਾ ਘਰਾਂ ਵਿੱਚ ਵੜ ਕੇ ਕੱਲੀ ਕੱਲੀ ਤਾੜੀ ਮਾਰ ਕੇ ਸਾਨੂੰ ਇੱਥੇ ਆਹ ਸਟੇਜਾਂ ਜੋਗੇ ਬਣਾਇਆ, ਉਵੇਂ ਕੱਲੀ ਕੱਲੀ ਵੋਟ ਪਾ ਕੇ ਤੁਸੀਂ ਆਹ ਸਾਰੇ ਲੀਡਰਸ਼ਿਪ ਨੂੰ ਇੱਥੇ ਬਿਠਾਇਆ। ਤੁਹਾਡੇ ਸਾਰਿਆਂ ਮੂਹਰੇ ਸਾਡਾ ਸਾਰਿਆਂ ਦਾ ਸਿਰ ਝੁਕਦਾ। ਇੱਕ ਵਾਰੀ ਆਪਣੇ ਨਾਂ ਤੇ ਗੱਡ ਕੇ ਤਾੜੀ ਮਾਰੋ ਕੇਰਾਂ, ਸੱਚੀ ਕਹਿਣਾ, ਤੁਹਾਡਾ ਬਹੁਤ ਸਤਿਕਾਰ। ਸੋ ਅਸੀਂ ਮੈਂ ਜਿੰਨੇ ਵੀ ਅਸੀਂ ਕਲਾਕਾਰ ਆ, ਚਾਹੇ ਦੇਵ ਖਰੋੜ ਹੈ, ਕਰਮਜੀਤ ਵੀਰ, ਮਾਨ ਸਾਹਿਬ ਵੀ ਪਹਿਲਾਂ ਕਲਾਕਾਰ ਰਹੇ ਨੇ ਜੀ, ਤੇ ਅਸੀਂ ਸਾਰੇ ਨਾ ਤੁਹਾਡੀਆਂ ਖੁਸ਼ੀਆਂ ਦੁੱਗਣੀਆਂ ਕਰਨ ਲਈ ਆਉਂਦੇ ਆ ਸਿਨੇਮਾ ਘਰਾਂ ਵਿੱਚ। ਉਹ ਦੁੱਗਣੀ ਕਦੋਂ ਹੁੰਦੀ ਹੈ ਖੁਸ਼ੀ? ਜਦੋਂ ਤੁਸੀਂ ਤੁਹਾਡੇ ਸਮੇਂ ਚੋਂ ਸਮਾਂ ਕੱਢੋਗੇ, ਫਿਰ ਕੀ ਕਿ ਸਾਨੂੰ ਸਿਨੇਮਾ ਘਰਾਂ ਵਿੱਚ ਦੇਖਣ ਜਾਂਦੇ ਹੋ। ਪਰ ਉਹ ਤਾਂ ਹੀ ਹੋਊਗਾ ਨਾ ਜੇ ਤੁਸੀਂ ਖੁਸ਼ ਹੋ। ਪਰ ਇਹ ਮਾਨ ਸਾਹਿਬ ਨੂੰ ਸਲੂਟ ਹੈ, ਉਹਨਾਂ ਨੇ ਆਪਣੇ ਘਰਾਂ ਦੇ ਚੁੱਲ੍ਹੇ ਮਹਿਫੂਜ਼ ਕਰਤੇ, ਸਾਡੇ ਹਸਪਤਾਲ ਸਹੀ ਕਰਤੇ, ਸਾਡੀ ਪੜ੍ਹਾਈ ਸਹੀ ਕਰਤੀ। ਸੋ ਮਾਨ ਸਾਹਿਬ ਸੱਚੀ ਕਹਿਣਾ ਤੁਹਾਨੂੰ ਸਲੂਟ ਹੈ, ਸਾਡੇ ਸਾਰਿਆਂ ਵੱਲੋਂ ਸਲੂਟ ਹੈ। ਇੱਕ ਵਾਰੀ ਗੱਡ ਕੇ ਮਾਨ ਸਾਹਿਬ ਵਾਸਤੇ ਤਾੜੀ ਮਾਰ ਦਿਓ। ਤੇ ਮੈਂ ਇੱਕ ਜੈਕਾਰਾ ਛੱਡੂੰਗਾ, ਜ਼ਿਆਦਾ ਸਮਝ ਲੈਂਦਾ ਕਿਉਂਕਿ ਆਪਾਂ ਮਾਨ ਸਾਹਿਬ ਨੂੰ ਸੁਣਨਾ ਹੈ। ਮਾਨ ਸਾਹਿਬ ਤੇ ਕਰਮਜੀਤ ਅਨਮੋਲ, ਤੁਸੀਂ ਸਾਰੇ ਮੈਨੂੰ ਪਤਾ ਇਹਨਾਂ ਨੂੰ ਬਹੁਤ ਪਿਆਰ ਕਰਦੇ ਹੋ। ਇੱਕ ਵਾਰੀ ਗੱਜ ਕੇ ਜੈਕਾਰਾ ਛੱਡਣਾ ਆਪਾਂ, ਇਹਨਾਂ ਨੂੰ ਸਵਾਦ ਆ ਜਾਏ ਇੱਕ ਵਾਰੀ ਵੀ ਇੱਥੇ ਇੱਥੇ ਆਪਾਂ ਬਾਘੇ ਪੁਰਾਣੇ ਦੀ ਧਰਤੀ ਤੇ ਇਕੱਠੇ ਹੋਏ ਹਾਂ। ਜਿਹੜਾ ਜਵਾਬ ਹੈ ਹੱਥ ਦੋਨੇ ਖੜੇ ਕਰਕੇ ਦੇਣਾ। ਬੋਲੇ ਸੋ ਨਿਹਾਲ। ਚੜ੍ਹਦੀਆਂ ਕਲਾ ਚ ਰਹੋ, ਚੜ੍ਹਦੀਆਂ ਕਲਾ ਚ ਰਹੋ। ਬਹੁਤ ਸਤਿਕਾਰ, ਬਹੁਤ ਸਤਿਕਾਰ। Thank you so much.
ਬਹੁਤ ਬਹੁਤ ਧੰਨਵਾਦ ਸਾਡੇ ਸਤਿਕਾਰਯੋਗ ਬਾਈ ਬਿੰਨੂ ਢਿੱਲੋਂ ਜੀ ਦਾ।